ਸਰ, ਦੱਸ ਦਿਓ ਜਿਹੜਾ ਅੱਜ ਜਿਹੜਾ ਕਰਵਾਇਆ ਗਿਆ ਸ਼ਹੀਦੀ ਦਿਹਾੜੇ ਦੇ ਮੌਕੇ ਤੇ ਤੁਹਾਡੇ ਵੱਲੋਂ ਕਵੀ ਦਰਬਾਰ ਵੀ ਕਰਵਾਇਆ ਗਿਆ, ਕੀ ਕਹਿਣਾ ਚਾਹੁੰਦੇ?
ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਸਾਰੇ ਦੇਸ਼ ਦੇ ਵਿੱਚ ਸ਼ਹੀਦੀ ਹਫ਼ਤਾ ਮਨਾਇਆ ਗਿਆ। ਉਹਦੇ ਦੌਰਾਨ ਅਸੀਂ ਵੀ ਅੱਜ ਸਹਿਤ ਸਭਾ ਗੁਰਦਾਸਪੁਰ ਵੱਲੋਂ ਭਾਸ਼ਾ ਵਿਭਾਗ ਦੀ ਸਹਿਯੋਗ ਨਾਲ ਔਰ ਐਸਡੀ ਕਾਲਜ ਦੇ ਸਹਿਯੋਗ ਦੇ ਨਾਲ ਅਸੀਂ ਅੱਜ ਧਾਰਮਿਕ ਪ੍ਰੋਗਰਾਮ ਕਰਾਇਆ, ਜਿਸ ਵਿੱਚ ਵੱਖ-ਵੱਖ ਹਲਕਿਆਂ ਤੋਂ ਕਵੀ ਲੋਕ, ਕਲਾਕਾਰ ਲੋਕਾਂ ਨੇ ਹਾਜ਼ਰੀ ਲਵਾਈ ਔਰ ਮਾਣ ਵੀ ਮਹਿਸੂਸ ਹੋ ਰਿਹਾ ਕਿ ਬੜੀ ਲਾਸਾਨੀ ਸ਼ਹੀਦੀ, ਉਹਨਾਂ ਨੂੰ ਅਸੀਂ ਯਾਦ ਕੀਤਾ ਔਰ ਯਾਦ ਕਰਨਾ ਵੀ ਚਾਹੀਦਾ, ਕਿਉਂਕਿ ਸਾਡੇ ਵਾਸਤੇ, ਸਾਡੀ ਜੀਵਨ ਜਾਚ ਵਾਸਤੇ ਬੱਚਿਆਂ ਨੇ, ਛੋਟੇ ਛੋਟੇ ਬੱਚਿਆਂ ਨੇ, ਜਿਨ੍ਹਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਸ਼ਹੀਦੀ ਕੀ ਹੁੰਦੀ ਆ, ਉਸ ਉਮਰ ਦੇ ਵਿੱਚ ਉਸ ਵੇਲੇ ਦੀ ਮੁਗਲ ਸਰਕਾਰ ਨੇ ਉਹਨਾਂ ਨੂੰ ਸ਼ਹੀਦ ਕੀਤਾ। ਮੈਂ ਕਹਿੰਦਾ ਵੀ ਬਹੁਤ, ਜੇ ਕੋਈ ਸਭ ਤੋਂ ਵੱਡੀ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ ਤਾਂ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਨੂੰ ਜਾਂਦਾ। ਤੇ ਅਸੀਂ ਮੁੱਖ ਰੱਖਦੇ ਹੋਏ ਕਿ ਅੱਜ ਯਾਦ ਕਰਨਾ ਚਾਹੀਦਾ, ਤੇ ਅਸੀਂ ਸਭਾ ਨੂੰ ਆਪਣੀ ਵੱਲੋਂ ਯਾਦ ਕੀਤਾ, ਉਹਨਾਂ ਨੂੰ ਕੋਈ ਅਹਿਸਾਨ ਨਹੀਂ ਕੀਤਾ ਕਿਸੇ ਤੇ। ਅਸੀਂ ਉਹਨਾਂ ਦਾ ਕਰਜ਼ਾ ਤੇ ਉਤਾਰ ਨਹੀਂ ਸਕਦੇ ਪਏ। ਤੇ ਛੋਟੀ ਜਿਹੀ ਸਾਡੀ ਇੱਕ ਕੋਸ਼ਿਸ਼ ਸੀ ਜਿਹਦੇ ਵਿੱਚ ਅਸੀਂ ਕਾਮਯਾਬ ਹੋਏ।
ਤੁਹਾਨੂੰ ਕੀ ਲੱਗਦਾ ਇਦਾਂ ਜਿਹੜੇ ਸ਼ਹੀਦੀ ਦਿਹਾੜੇ ਦੇ ਵਿੱਚ ਇਹ ਦਰਬਾਰ, ਕਵੀ ਦਰਬਾਰ ਕਰਵਾਉਣੇ ਚਾਹੀਦੇ ਤੇ ਲੋਕਾਂ ਨੂੰ ਜਾਗਰੂਕ ਕੀਤੇ ਜਾਣ?
ਬਿਲਕੁਲ, ਦੇਖੋ, ਕਵੀ ਦਰਬਾਰ ਦੀਆਂ ਬਹੁਤ ਕਿਸਮਾਂ ਹੁੰਦੀਆਂ, ਹਾਸ ਰਸ ਕਵੀ ਰੰਗ ਵੀ ਹੈਗਾ, ਬਹੁਤ ਰੰਗ ਨੇ, ਪਰ ਇਹ ਧਾਰਮਿਕ ਕਵੀ ਦਰਬਾਰ ਬਹੁਤ ਘੱਟ ਕਰਵਾਏ ਜਾਂਦੇ ਨੇ, ਤੇ ਮੇਰੇ ਖਿਆਲ ਇਹ ਕਰਾਉਣੇ ਚਾਹੀਦੇ ਨੇ, ਸਾਰੀਆਂ ਸਭਾਵਾਂ ਨੂੰ ਇਦਾਂ ਦੇ ਪ੍ਰੋਗਰਾਮ ਕਰਾਉਣੇ ਚਾਹੀਦੇ। ਸਾਡੇ ਵਿੱਚ ਅੱਜ ਵਿਸ਼ੇਸ਼ ਤੌਰ ਤੇ ਆਸਟ੍ਰੇਲੀਆ ਤੋਂ ਗਿਆਨੀ ਸੰਤੋਖ ਸਿੰਘ ਜੀ ਆਏ ਨੇ, ਜਿਨ੍ਹਾਂ ਨੂੰ ਅਸੀਂ ਅੱਜ ਸਨਮਾਨ ਵੀ ਕੀਤਾ। ਭਾਸ਼ਾ ਵਿਭਾਗ ਸਰਕਲ ਸੀ ਸਾਹਿਬ ਬੈਠੇ ਨੇ, ਔਜਲਾ, ਅਨੋਖ ਔਜਲਾ ਜੀ ਵੀ ਨੇ। ਇਸ ਕਰਕੇ ਜ਼ਰੂਰੀ ਹੈ, ਕਰਾਉਣਾ ਚਾਹੀਦਾ, ਮੇਰੀ ਸੋਚ ਹੈ।
ਤੁਹਾਡੇ ਵੱਲੋਂ ਸਰ ਹਰ ਵਾਰੀ ਕੁਛ ਨਾ ਕੁਛ ਨਵਾਂ ਕੀਤਾ ਜਾਂਦਾ ਹੈ, ਹਰ ਇੱਕ ਨੂੰ ਮੈਸੇਜ ਦਿੱਤਾ ਜਾਂਦਾ ਹੈ। ਕੀ ਕਹਿਣਾ ਚਾਹੁੰਦੇ ਹੋ, ਆਮ ਜਿਹੜੇ ਲੋਕ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਦੇ ਆ, ਕਿੱਦਾਂ ਦਾ ਮੈਸੇਜ ਦੇਣਾ ਚਾਹੀਦਾ, ਉਹਦੇ ਬਾਰੇ ਕੀ ਕਹਿਣਾ?
ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਆਪਣੇ ਕਵੀ ਦਰਬਾਰਾਂ ਵਿੱਚ ਵੀ, ਇੱਕ ਤੇ ਬੱਚਿਆਂ ਨੂੰ ਕਿਤਾਬਾਂ ਨਾਲ ਜੋੜਨਾ ਚਾਹੀਦਾ। ਬੱਚੇ ਕਿਤਾਬਾਂ ਨਾਲ ਟੁੱਟ ਰਹੇ ਨੇ ਔਰ ਫੇਸਬੁੱਕ ਤੇ ਮੋਬਾਈਲ ਨਾਲ ਜੁੜ ਰਹੇ ਨੇ। ਕਿਤਾਬਾਂ ਨਾਲ ਜੁੜਨਾ ਚਾਹੀਦਾ। ਬਹੁਤ ਵੱਡਾ ਇਤਿਹਾਸ ਆ ਸਾਡਾ, ਬਹੁਤ, ਮੈਂ ਕਹਿ ਸਕਦਾ ਕਿ ਹਜ਼ਾਰਾਂ ਲੱਖਾਂ ਕਿਤਾਬਾਂ ਨੇ, ਪੁਰਾਣਾ ਇਤਿਹਾਸ ਆ। ਉਹ ਜੇ ਜਿੰਦਾ ਰੱਖਣਾ ਤੇ ਫਿਰ ਬੱਚਿਆਂ ਨੂੰ ਕਿਤਾਬਾਂ ਨਾਲ ਜੋੜਨਾ ਚਾਹੀਦਾ, ਲਿਟਰੇਚਰ ਦੇ ਨਾਲ ਜੋੜਨਾ ਚਾਹੀਦਾ, ਫਿਰ ਇਤਿਹਾਸ ਜਿੰਦਾ ਰਹੇਗਾ ਸਾਡਾ।
ਸਰ, ਦੱਸ ਦਿਓ ਜਿਹੜਾ ਅੱਜ ਸ਼ਹੀਦੀ ਦਿਹਾੜੇ ਦੇ ਮੌਕੇ ਤੇ ਜਿਹੜਾ ਕਵੀ ਦਰਬਾਰ ਕਰਵਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਸਹਿਤ ਸਭਾ ਗੁਰਦਾਸਪੁਰ ਵੱਲੋਂ ਜੇਪੀ ਖਰਲਾਂ ਵਾਲੇ ਜੀ ਬੈਠੇ ਆ, ਭਾਸ਼ਾ ਵਿਭਾਗ ਦੇ ਸਹਿਯੋਗ ਦੇ ਨਾਲ ਐਸਡੀ ਕਾਲਜ ਦੇ ਵਿੱਚ ਪ੍ਰਿੰਸੀਪਲ ਨੀਰੂ ਸ਼ਰਮਾ ਜੀ ਦੀ ਸਹਿਯੋਗ ਦੇ ਨਾਲ ਜਿਹੜਾ ਇਹ ਚਾਰ ਸਾਹਿਬਜ਼ਾਦਿਆਂ ਨੂੰ ਸਮਰਪਿਤ ਕਵੀ ਦਰਬਾਰ ਕਰਵਾਇਆ ਗਿਆ। ਮੈਂ ਸਮਝਦਾ ਇਦਾਂ ਦੇ ਸਮਾਗਮ ਹੋਣੇ ਚਾਹੀਦੇ ਆ। ਕਾਰਨ ਇਹ ਹੈ ਕਿ ਜਿਹੜੀਆਂ ਸ਼ਹਾਦਤਾਂ ਦਾ ਇਤਿਹਾਸ ਆ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਉਹਨਾਂ ਦੇ ਪਰਿਵਾਰ ਦਾ, ਇਹ ਵਿਸ਼ਵ ਦੇ ਵਿੱਚ ਬੇਮਿਸਾਲ ਹੈ ਔਰ ਬਹੁਤ ਕੁਝ ਸਿੱਖਣ ਨੂੰ ਮਿਲਦਾ। ਇਸ ਕਵੀ ਦਰਬਾਰ ਦੇ ਵਿੱਚ ਸਾਨੂੰ ਇੱਕ ਤੇ ਅਹਿਸਾਸ ਹੋਇਆ ਕਿ ਇਹ ਜਿਹੜੀ ਸ਼ਹਾਦਤ ਹੈ ਸੌਖੀ ਨਹੀਂ ਹੁੰਦੀ। ਇੱਕ ਤੇ ਹੁੰਦਾ ਕਿ ਆਪਣੇ ਲਈ ਕੁਝ ਕਰਨਾ, ਇੱਕ ਹੁੰਦਾ ਦੇਸ਼, ਕੌਮ, ਜੀਵਨ, ਸਮਾਜ ਦੇ ਲਈ ਉਹਨੂੰ ਬਿਹਤਰ ਬਣਾਉਣ ਦੇ ਲਈ ਇਹ ਕੁਰਬਾਨੀਆਂ ਦੇਣੀਆਂ। ਇੱਥੋਂ ਮਨ ਨੂੰ ਹਲੂਣਾ ਮਿਲਦਾ ਹੈ ਚੰਗਾ ਕੰਮ ਕਰਨ ਦੇ ਲਈ, ਜੀਵਨ ਦੇ ਵਿੱਚ ਸਮਾਜ ਨੂੰ ਬਿਹਤਰ ਬਣਾਉਣ ਦੇ ਲਈ। ਮੈਂ ਸਮਝਦਾ ਕਿ ਚਾਹੇ ਕੋਈ ਹਾਕਮ ਹੈ, ਚਾਹੇ ਕੋਈ ਵੱਡੇ ਰੁਤਬੇ ਤੇ ਬੈਠਾ ਹੈ, ਚਾਹੇ ਆਮ ਵਿਅਕਤੀ ਹੈ, ਉਸ ਨੂੰ ਇਹਨਾਂ ਬੇਮਿਸਾਲ ਜਿਹੜੇ ਇਤਿਹਾਸਕ ਪੰਨੇ ਨੇ ਨਾ ਸ਼ਹਾਦਤਾਂ ਦੇ, ਇਹਨਾਂ ਤੋਂ ਸਿੱਖ ਕੇ ਤੇ ਕੁਝ ਨਾ ਕੁਝ ਜੀਵਨ 'ਚ ਚੰਗੇ ਕੰਮ ਕਰਕੇ ਸਮਾਜ ਨੂੰ ਬਿਹਤਰ ਬਣਾਉਣ ਦੇ ਲਈ ਕਾਰਜ ਕਰਨੇ ਚਾਹੀਦੇ ਆ, ਸਰਬ ਕਲਿਆਣ ਦੇ ਲਈ ਕੰਮ ਕਰਨਾ ਚਾਹੀਦਾ।
ਜਿਸ ਤਰ੍ਹਾਂ ਕਿਹਾ ਗਿਆ ਵੀ ਜਿਸ ਤਰ੍ਹਾਂ ਪੰਜਾਬੀ ਨੂੰ ਜਿਹੜੀ NRI ਬਾਹਰੋਂ ਆਉਂਦੇ ਆ, ਉਹ ਪੰਜਾਬ ਨੂੰ ਭੁੱਲ ਜਾਂਦੇ ਆ, ਉੱਧਰ ਦੀ ਭਾਸ਼ਾ ਬੋਲਦੇ ਆ, ਪਰ ਸਪੈਸ਼ਲ ਤੌਰ ਤੇ ਤੁਹਾਡੇ ਵੱਲੋਂ ਕਿਹਾ ਗਿਆ ਵੀ ਜਿਹੜੇ ਇੱਧਰ NRI ਆਉਂਦਾ ਉਹਨਾਂ ਨੂੰ ਪੰਜਾਬੀ ਨਾਲ ਜੋੜਿਆ ਜਾਵੇ, ਕੀ ਕਹਿਣਾ ਚਾਹੁੰਦੇ?
ਹਾਂਜੀ, ਹਾਂ, ਉਹਦੇ ਲਈ ਵੇਖੋ, ਨਿੱਜੀ ਤੌਰ ਤੇ ਮੈਂ YouTube ਤੇ ਬਹੁਤ ਸਾਰੇ ਲੈਕਚਰ ਵੀ ਬਣਾਏ ਸੀਗੇ ਪੰਜਾਬੀ ਭਾਸ਼ਾ ਨਾਲ ਸੰਬੰਧਿਤ, ਗੁਰਮੁਖੀ ਲਿਪੀ ਨਾਲ ਸੰਬੰਧਿਤ। ਮੇਰੇ ਵੱਲੋਂ ਤੇ ਚਲੋ ਅਸੀਂ ਭਾਸ਼ਾ ਵਿਭਾਗ 'ਚ ਬੈਠੇ ਹਾਂ, ਖੁੱਲ੍ਹਾ ਸੱਦਾ ਹੈ, ਕੋਈ ਵੀ NRI ਹੋਏ ਵਿਸ਼ਵ ਦੇ ਵਿੱਚ, ਕਿਸੇ ਨੂੰ ਵੀ ਪੰਜਾਬੀ ਨਾਲ ਸੰਬੰਧਿਤ ਕੋਈ ਮੁਸ਼ਕਲ ਸਮੱਸਿਆ, ਚਾਹੇ ਵਿਆਕਰਨ ਹੈ, ਚਾਹੇ ਗੁਰਮੁਖੀ ਲਿਪੀ ਹੈ, ਚਾਹੇ ਸਾਹਿਤ ਹੈ, ਉਹਦੇ ਨਾਲ ਮੇਰੇ ਦਰਵਾਜ਼ੇ 24 ਘੰਟੇ ਖੁੱਲ੍ਹੇ ਨੇ। ਕਿਉਂਕਿ ਹੁਣ ਸਾਰੇ NRI ਦੀ ਸ਼ਨਾਖਤ ਕਰਨੀ ਵੀ ਕਿਹੜਾ ਇੱਥੇ ਆ ਗਿਆ, ਫਿਰ ਉਸ ਦੀ ਸਮਾਂ ਕਿਹੜਾ ਆ, ਉਹ ਸੀਮਾਵਾਂ ਹੁੰਦੀਆਂ ਨੇ। ਅੱਜ ਕੱਲ੍ਹ ਆਨਲਾਈਨ ਯੁੱਗ ਹੈਗਾ, ਕਿਸੇ ਵੇਲੇ ਵੀ ਸਾਡੀਆਂ ਸੇਵਾਵਾਂ ਲੈ ਸਕਦੇ ਨੇ। ਇਹ ਸਾਡੀ ਸਗੋਂ ਮੇਰੇ ਲਈ ਵੱਡੇ ਮਾਣ ਵਾਲੀ ਗੱਲ ਹੋਊਗੀ ਕਿ ਕੋਈ ਪੰਜਾਬੀ ਦੇ ਸੰਦਰਭ 'ਚ ਕੁਝ ਸਿੱਖਣ ਲਈ ਸਾਡੇ ਕੋਲ ਆ ਰਿਹਾ।
ਜੇ ਪੰਜਾਬੀ ਸਾਹਿਤ ਨੂੰ ਲੈ ਕੇ ਭਾਸ਼ਾ ਵਿਭਾਗ ਵੱਲੋਂ ਕਿਹੜੇ ਪ੍ਰੋਗਰਾਮ ਹੋਣੇ ਲਿਖੇ ਗਏ ਅੱਗੇ?
ਪੰਜਾਬੀ ਭਾਸ਼ਾ ਤੇ ਪੰਜਾਬੀ ਸਾਹਿਤ ਦੇ ਨਾਲ ਸੰਬੰਧਿਤ ਲਗਾਤਾਰ ਹਰ ਸਾਲ ਹੀ ਸਮਾਰੋਹ, ਇੱਕ ਸਾਡਾ ਕੈਲੰਡਰ ਹੁੰਦਾ, ਉਹ ਕੀਤਾ ਜਾਂਦਾ। ਉਹਦੇ ਵਿੱਚ ਜਿਹੜੇ ਸਾਹਿਤ ਸਿਰਜਣ ਮੁਕਾਬਲੇ ਨੇ ਹਿੰਦੀ ਦੇ ਵਿੱਚ ਪੰਜਾਬੀ ਭਾਸ਼ਾ ਦੇ ਸਕੂਲਾਂ ਕਾਲਜਾਂ ਦੇ ਅਸੀਂ ਉਹ ਕਰਵਾਉਂਦੇ ਹਾਂ, ਬਾਲ ਪ੍ਰਸ਼ਨੋੱਤਰੀ ਮੁਕਾਬਲੇ ਉਹ ਕਰਵਾਉਂਦੇ ਹਾਂ, ਸਾਹਿਤਕ ਸਮਾਗਮ ਲਗਭਗ ਹਰ ਮਹੀਨੇ 'ਚ ਕੋਈ ਨਾ ਕੋਈ ਸਾਡਾ ਆਇਆ ਹੁੰਦਾ ਹੈ, ਕਵੀ ਦਰਬਾਰ ਹੈ, ਰੂਬਰੂ ਪ੍ਰੋਗਰਾਮ ਨੇ, ਨਾਟਕ ਹਨ, ਇਹ ਸਾਰੇ ਸਾਡੇ ਚੱਲਦੇ ਰਹਿੰਦੇ ਨੇ। ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਹੈ, ਇਹ ਲਗਭਗ ਸਾਲ ਦੇ ਵਿੱਚ ਕਿਸੇ ਨਾ ਕਿਸੇ ਮਹੀਨੇ 'ਚ ਕੋਈ ਨਾ ਕੋਈ ਸਾਹਿਤਕ ਸਮਾਰੋਹ ਸਾਡਾ ਚੱਲਦਾ ਰਹਿੰਦਾ। ਉਹਦਾ ਕਾਰਨ ਹੈ ਕਿ ਵਿਦਿਆਰਥੀ, ਨੌਜਵਾਨ, ਸਾਡਾ ਸਮਾਜ ਸਾਹਿਤ ਨਾਲ ਜੁੜੇ, ਸਿਰਜਣਾ ਨਾਲ ਜੁੜੇ, ਭਾਸ਼ਾ ਨਾਲ ਜੁੜੇ ਤੇ ਉੱਥੋਂ ਆਪਣੇ ਵਿਰਾਸਤ ਨਾਲ ਜੁੜ ਕੇ ਉਸ ਨੂੰ ਅਮੀਰ ਬਣਾਉਣ ਦੇ ਨਾਲ ਆਪਣੇ ਉਪਰਾਲੇ ਕਰਦੇ ਰਹਿਣ। ਸੋ ਭਾਸ਼ਾ ਵਿਭਾਗ ਦੇ ਇਹ ਕਾਰਜ ਸਾਡੇ ਲਗਾਤਾਰ ਚੱਲਦੇ ਰਹਿੰਦੇ ਨੇ।
ਸਰ, ਦੇਖਿਆ ਜਾਵੇ ਤੇ ਜਿਸ ਤਰ੍ਹਾਂ ਕਵੀ ਦਰਬਾਰ ਕਰਵਾਇਆ ਗਿਆ, ਤੁਹਾਨੂੰ ਲੱਗਦਾ ਕਿ ਇੱਦਾਂ ਦੇ ਕਵੀ ਦਰਬਾਰ ਹੋਣੇ ਚਾਹੀਦੇ ਜੀ?
ਬਿਲਕੁਲ ਹੋਣੇ ਚਾਹੀਦੇ ਆ। ਵੇਖੋ, ਇੱਕ ਲੇਖਕ ਦਾ ਰੁਤਬਾ ਬਹੁਤ ਉੱਚਾ ਹੁੰਦਾ ਹੈ। ਜਿਹੜੀ ਕਲਮ ਨੇ ਚੀਜ਼ ਦੇਣੀ, ਕਲਮ ਨੇ ਦਿਸ਼ਾ ਦੇਣੀ ਆ, ਉਹ ਪੀੜ੍ਹੀਆਂ ਤੱਕ ਜਿਉਂਦੀ ਰਹਿੰਦੀ ਹੈ।
ਤੋ ਇਹ ਜਿਹੜੇ ਸਾਡੇ ਕਵੀ ਆਉਂਦੇ ਨੇ, ਲੇਖਕ ਆਉਂਦੇ ਨੇ, ਇਹਨਾਂ ਦਾ ਜੀਵਨ ਦਾ ਬਹੁਤ ਤਜਰਬਾ ਹੁੰਦਾ ਹੈ, ਉਹ ਤੋਂ ਸਿੱਖਣ ਦੀ ਲੋੜ ਹੁੰਦੀ ਹੈ। ਇਹ ਜੀਵਨ ਦੀ ਸੇਧ ਮਿਲਦੀ ਹੈ ਇਹਨਾਂ ਕਵੀ ਦਰਬਾਰਾਂ ਦੇ ਵਿੱਚ। ਇਹ ਹੋਣੇ ਚਾਹੀਦੇ ਔਰ ਇਹਨਾਂ 'ਚ ਸ਼ਾਮਲ ਹੋ ਕੇ ਕੋਈ ਨਾ ਕੋਈ ਸਿੱਖਣਾ ਚਾਹੀਦਾ।
ਸਰ, ਕਈ ਵਾਰ ਦੇਖਿਆ ਜਾਂਦਾ ਵੀ ਕਈ ਚੀਜ਼ਾਂ ਜਿਹੜੇ ਹੁਣ ਨਵੀਂ ਪੀੜ੍ਹੀ ਆ, ਉਹ ਚੀਜ਼ਾਂ ਨੂੰ ਭੁੱਲ ਚੁੱਕੇ, ਜਿਹੜੀ ਕਵੀ ਵਿੱਚ ਵੀ ਕਈ ਲੋਕਾਂ ਨੂੰ ਇਸ ਚੀਜ਼ ਦੀ ਸੇਧ ਮਿਲਦੀ, ਕੀ ਕਹਿਣਾ ਚਾਹੁੰਦੇ?
ਦੇਖੋ, ਜਿਹੜੀ ਨਵੀਂ ਪੀੜ੍ਹੀ ਆ, ਉਹਦੇ ਵਿੱਚ ਉਹਦੀ ਤਬਦੀਲੀ ਦੇ ਕਈ ਕਾਰਨ ਹੈ। ਠੀਕ ਹੈ, ਸੋਸ਼ਲ ਮੀਡੀਆ ਆ ਗਿਆ, ਅੰਤਰਰਾਸ਼ਟਰੀ ਪੱਧਰ ਤੇ ਹੁਣ ਭਾਈਚਾਰਾ ਹੀ ਇੱਕ ਬਣਦਾ ਪਿਆ। ਅੰਤਰਰਾਸ਼ਟਰੀ ਪੱਧਰ ਤੇ ਕੋਈ ਤਬਦੀਲੀ ਆਉਂਦੀ, ਉਹ ਸਾਡੇ ਤੇ ਅਸਰ ਕਰਦੀ ਹੈ। ਹੁਣ ਚੰਗੀ ਹੈ ਕਿ ਮਾੜੀ ਹੈ, ਸਾਨੂੰ ਕਵੀ ਦਰਬਾਰਾਂ ਦੇ ਵਿੱਚ ਇਹ ਸੇਧ ਮਿਲਦੀ ਹੈ ਕਿ ਜੇ ਬਹੁਤ ਕੁਝ ਮਾੜਾ ਮਿਲ ਰਿਹਾ ਹੈ, ਉਹ 'ਚੋਂ ਚੰਗਾ ਚੁਣਨ ਦੀ ਜਾਚ ਅਸੀਂ ਸਿੱਖਣੀ ਹੈ। ਸੋ ਇਹ ਇਹਨਾਂ ਸਾਹਿਤਕ ਸਮਾਰੋਹਾਂ ਦੇ ਵਿੱਚ ਜੀਵਨ ਜਾਚ ਮਿਲਦੀ ਹੈ ਸਾਨੂੰ। ਇਸ ਕਰਕੇ ਨਵੀਂ ਪੀੜ੍ਹੀ ਨੂੰ ਤਾਂ ਨਾਲ ਜੁੜਨਾ ਹੀ ਚਾਹੀਦਾ। ਮੈਂ ਇਸੇ ਕਰਕੇ ਜਿੰਨੇ ਸਾਹਿਤਕ ਸਮਾਰੋਹ ਹੁੰਦੇ ਆ, ਮੈਂ ਆਮ ਕਹਿੰਦਾ ਕਿ ਇਹਨਾਂ ਨੂੰ ਸਕੂਲਾਂ ਕਾਲਜਾਂ 'ਚ ਲੈ ਕੇ ਜਾਈਏ, ਨੌਜਵਾਨਾਂ 'ਚ ਲੈ ਕੇ ਜਾਈਏ। ਇੱਕ ਤੇ ਉਹਨਾਂ 'ਚ ਸਿਰਜਣਾ ਆਵੇ, ਸਿਰਜਣਾ ਦਾ ਜਿਹੜੀ ਕਲਾ ਹੈ, ਲੇਖਣੀ ਹੈ, ਉਹਨਾਂ ਦੀ ਕਲਮ ਜਾਗੇ, ਦੂਜਾ ਆਪਣੀ ਜੀਵਨ ਜਾਚ 'ਚੋਂ ਸੇਧ ਲੈ।
ਅੱਜ ਪੰਡਿਤ ਮੋਹਨ ਲਾਲ ਐਸਡੀ ਕਾਲਜ ਵਿੱਚ ਪੰਜਾਬੀ ਭਾਸ਼ਾ ਵਿਭਾਗ ਤੇ ਸਾਹਿਤ ਸਭਾ ਵੱਲੋਂ ਜਿਹੜਾ ਆ ਇੱਕ ਕਾਵਿ ਸੰਮੇਲਨ ਕਰਵਾਇਆ ਗਿਆ, ਜਿਹੜਾ ਕਿ ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਜਿਹੜਾ ਆ ਉਹਨੂੰ ਸਮਰਪਿਤ ਕੀਤਾ ਗਿਆ ਸੀ। ਤੇ ਇਹੋ ਜਿਹੀਆਂ ਗਤੀਵਿਧੀਆਂ ਤੇ ਇਹੋ ਜਿਹੇ ਸੰਮੇਲਨ ਜਿਹੜੇ ਨੇ ਕਾਲਜ ਵਿੱਚ ਕਰਵਾਉਣ ਦਾ ਮੰਤਵ ਇਹ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ, ਆਪਣੀਆਂ ਜਿਹੜੀਆਂ ਸਟੂਡੈਂਟਸ ਹੈ, ਉਹਨਾਂ ਨੂੰ ਪੰਜਾਬ ਦੇ ਵਿਰਸੇ ਬਾਰੇ ਤੇ ਜਿਹੜੀਆਂ ਪੰਜਾਬ ਦੀਆਂ ਮਿਸਾਲਾਂ ਸਾਡੇ ਕਿਸੇ ਵੀ ਧਰਮ ਦੇ ਬੱਚਿਆਂ ਨੇ ਜਾਂ ਸਿੱਖ ਕੌਮ ਨੇ ਜਾਂ ਕਿਸੇ ਵੀ ਕੌਮ ਨੇ ਜਿਹੜੀਆਂ ਪੇਸ਼ ਕੀਤੀਆਂ ਨੇ, ਉਹਨਾਂ ਨੂੰ ਬੱਚਿਆਂ ਨੂੰ ਉਹਨਾਂ ਤੋਂ ਰੂਬਰੂ ਕਰਾਇਆ ਜਾਵੇ। ਤੇ ਇਹਦੇ ਵਿੱਚ ਜਿਹੜੇ ਹੈਗੇ ਆ, ਕਲਸੀ ਜੀ ਦਾ ਜਿਹੜਾ ਯੋਗਦਾਨ ਆ, ਉਹ ਬਹੁਤ ਜ਼ਿਆਦਾ ਰਿਹਾ ਹੈਗਾ ਆ ਪੰਜਾਬੀ ਭਾਸ਼ਾ ਵਿਭਾਗ ਵੱਲੋਂ। ਤੇ ਸਰਦਾਰ ਸੰਤੋਖ ਸਿੰਘ ਜੀ ਆਸਟ੍ਰੇਲੀਆ ਵਾਲੇ ਜਿਹੜੇ ਆ, ਉਹਨਾਂ ਨੇ ਅੱਜ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਤੇ ਬੱਚਿਆਂ ਨੂੰ ਇੱਕ ਬਹੁਤ ਅੱਛਾ ਸੰਦੇਸ਼ ਦਿੱਤਾ ਤਾਂ ਕਿ ਬੱਚਿਆਂ ਨੂੰ ਪੰਜਾਬੀ ਵਿਰਸੇ ਨਾਲ ਜੋੜਨ ਦਾ ਉਪਰਾਲਾ ਕੀਤਾ ਜਾਵੇ। ਧੰਨਵਾਦ ਜੀ।
ਕਿਹਾ ਵੀ ਗਿਆ ਸੀ ਕਿ ਜਿਹੜੇ NRI ਬੱਚੇ ਜਿਹੜੇ ਪੰਜਾਬੀ ਸਿੱਖਣੀ ਭੁੱਲ ਗਏ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਕਿਉਂਕਿ ਪੰਜਾਬ ਤੋਂ ਬਾਹਰ ਜਾਣ ਦੀ ਦੌੜ ਜਿਹੜੀ ਹੈ ਇਹ ਲਗਾਤਾਰ ਜਾਰੀ, ਤੇ ਅਸੀਂ ਇਸ ਨੂੰ ਰੋਕ ਵੀ ਨਹੀਂ ਸਕਦੇ ਹੈਗੇ। ਤੇ ਜਿਹੜੇ ਪੰਜਾਬੀ ਪਰਿਵਾਰਾਂ ਦੇ ਬੱਚੇ ਜਦੋਂ ਬਾਹਰ ਜਾ ਕੇ ਆਪਣੀ ਸਿੱਖਿਆ ਲੈ ਰਹੇ ਨੇ ਤੇ ਉਹ ਆਪਣੇ ਪੰਜਾਬੀ ਵਿਰਸੇ ਤੋਂ ਵਿਮੁਖ ਹੁੰਦੇ ਜਾ ਰਹੇ ਨੇ। ਉਹਨਾਂ ਬੱਚਿਆਂ ਨੂੰ ਪੰਜਾਬੀ ਭਾਸ਼ਾ ਦੇ ਨਾਲ ਜੋੜਨ ਦਾ ਉਪਰਾਲਾ ਜਿਹੜਾ ਹੈ ਉਹ ਸਾਡੀ ਪੰਜਾਬੀ ਸਾਹਿਤ ਸਭਾ ਤੇ ਪੰਜਾਬੀ ਭਾਸ਼ਾ ਵਿਭਾਗ ਗੁਰਦਾਸਪੁਰ ਵੱਲੋਂ ਕੀਤਾ ਜਾ ਸਕਦਾ ਹੈ। ਤੇ ਅਸੀਂ ਵੀ ਉਹਨਾਂ ਨੂੰ ਜਿਹੜਾ ਹੈਗਾ ਇਹ ਬੇਨਤੀ ਕਰਾਂਗੇ ਕਿ ਬੱਚਿਆਂ ਨੂੰ ਜਿਹੜਾ ਹੈਗਾ ਆ ਇਹ ਪੰਜਾਬੀ ਭਾਸ਼ਾ ਦੇ ਨਾਲ ਜੋੜ ਕੇ ਰੱਖਿਆ ਜਾਵੇ, ਨਹੀਂ ਤਾਂ ਹੌਲੀ ਹੌਲੀ ਭਾਸ਼ਾਵਾਂ ਜਿਹੜੀਆਂ ਉਹ ਅਲੋਪ ਹੁੰਦੀਆਂ ਜਾਣਗੀਆਂ ਤੇ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਆ ਉਹਨਾਂ ਵਿੱਚ ਇਹ ਗਿਆਨ ਜਿਹੜਾ ਬਿਲਕੁਲ ਖਤਮ ਹੋ ਜਾਏਗਾ।
ਮੈਡਮ, NRI ਨੂੰ ਛੱਡ ਕੇ ਪੰਜਾਬ 'ਚ ਵੀ ਦੇਖੀਏ, ਕਾਫੀ ਕਨਵੈਂਟ ਸਕੂਲਾਂ ਵੱਲੋਂ ਰੁਝਾਨ ਵੱਧ ਗਿਆ, ਪੰਜਾਬੀ ਨੂੰ ਪਿੱਛੇ ਕੀਤਾ ਜਾ ਰਿਹਾ, ਕੀ ਕਹਿਣਾ?
ਦੇਖੋ ਜੀ, ਜਿਹੜੀਆਂ ਸਰਕਾਰ ਦੀ ਜਿਹੜੀ ਭਾਸ਼ਾ ਨੀਤੀ ਹੈ ਜਾਂ ਪ੍ਰਾਈਵੇਟ ਜਿਹੜੇ ਅਦਾਰੇ ਹੈਗੇ ਆ, ਉਹ ਸਿੱਖਿਆ ਜਿਹੜੀ ਉਹਨਾਂ ਦਾ ਹਰ ਇੱਕ ਦੀ ਆਪਣੀ ਆਪਣੀ ਕੁਝ ਜਿਹੜੀਆਂ ਅੰਦਰੂਨੀ ਨੀਤੀਆਂ ਨੇ ਜਿਹਦੇ ਅਧੀਨ ਉਹ ਆਪਣੇ ਬੱਚਿਆਂ ਨੂੰ ਸਿੱਖਿਅਤ ਕਰਨ ਦਾ ਕੰਮ ਕਰ ਰਹੇ ਨੇ। ਪਰ ਇਹ ਵੀ ਤਾਂ ਯਾਦ ਰੱਖੀਏ ਕਿ ਪੰਜਾਬੀ ਭਾਸ਼ਾ ਜਿਹੜੀ ਹੈ ਉਹ ਹੁਣ ਇੱਕ ਜਿਹੜੀ ਹੈ ਲਾਜ਼ਮੀ ਭਾਸ਼ਾ ਹੋ ਗਈ, ਜਿਹੜੀ ਕਿ ਸਾਰੇ ਸਕੂਲਾਂ ਦੇ ਬੱਚਿਆਂ ਨੇ ਵੀ, ਭਾਵੇਂ ਉਹ CBSE ਦੇ ਆ, ਭਾਵੇਂ ICSE ਦੇ ਆ, ਤੇ ਬੱਚੇ ਉਸ ਭਾਸ਼ਾ ਨੂੰ ਜਿਹੜਾ ਹੈਗਾ ਆ ਉਹਦੇ ਵਿੱਚ ਜਿਹੜੀ ਆਪਣਾ ਉਸ ਵਿਸ਼ੇ ਵਿੱਚ ਜਿਹੜੀ ਆ ਜਾਣਕਾਰੀ ਲੈ ਰਹੇ ਨੇ।
ਤੇ ਇੱਥੇ ਜਿਹੜਾ ਹੈਗਾ ਆ, ਉਹਨਾਂ ਬੱਚਿਆਂ ਨੂੰ ਵੀ ਜਿਹੜਾ ਹੈਗਾ, ਉਹਨਾਂ ਨੇ ਆਪਣੀ ਪੰਜਾਬੀ ਭਾਸ਼ਾ ਜਿਹੜੀ ਆ, ਇੱਕ ਵਿਸ਼ੇ ਤੱਕ ਹੀ ਆਪਣੇ ਆਪ ਨੂੰ ਸੀਮਿਤ ਕਰ ਲਿਆ। ਤੇ ਉਹਨਾਂ ਬੱਚਿਆਂ ਨੂੰ ਵੀ ਪੰਜਾਬੀ ਭਾਸ਼ਾ ਤੋਂ ਇਲਾਵਾ ਜਿਹੜਾ ਆ, ਪੰਜਾਬ ਦਾ ਵਿਰਸਾ, ਪੰਜਾਬ ਦੇ ਲੋਕ ਨਾਚ, ਪੰਜਾਬ ਦੀ ਜਿਹੜੀ ਹੈ ਪੁਰਾਣਾ ਇਤਿਹਾਸ ਜਿਹੜਾ, ਉਹਦੇ ਤੋਂ ਉਹਨਾਂ ਨੂੰ ਅਵਗਤ ਕਰਵਾਉਣ ਦੀ ਲੋੜ ਹੈ।
ਸਮਾਂ ਦੇਣ ਲਈ ਬਹੁਤ।
ਮੈਮ, ਦੇਖਿਆ ਜਾਂਦਾ ਵੀ ਜਿੱਦਾਂ ਹੁਣ ਪੰਜਾਬ ਸਰਕਾਰ ਨੇ ਵੀ ਕਿਹਾ ਵੀ ਜਿਹੜਾ ਸਕੂਲ ਜਿਹੜੇ ਇੰਗਲਿਸ਼ 'ਚ ਨਹੀਂ, ਪੰਜਾਬੀ 'ਚ ਹੋਣਾ ਚਾਹੀਦਾ ਜੀ, ਉਹਦੇ ਬਾਰੇ ਵੀ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜਿੱਥੇ ਤੱਕ ਭਾਸ਼ਾ ਦੀ ਗੱਲ ਹੈ, ਅਸੀਂ ਇਹ ਨਹੀਂ ਕਹਿ ਰਹੇ ਕਿ ਅੰਗਰੇਜ਼ੀ ਭਾਸ਼ਾ ਜਿਹੜੀ ਉਹ ਬਿਲਕੁਲ ਖਤਮ ਕਰ ਦਿੱਤੀ ਜਾਵੇ। ਅਸੀਂ ਅੰਗਰੇਜ਼ੀ ਭਾਸ਼ਾ ਦੇ ਵਿਰੋਧ ਦੀ ਗੱਲ ਨਹੀਂ ਕਰ ਸਕਦੇ, ਕਿਉਂਕਿ ਜਿਹੜਾ ਵਿਸ਼ਵੀਕਰਨ ਹੈ, ਉਹਦੇ ਵਿੱਚ ਅੰਗਰੇਜ਼ੀ ਭਾਸ਼ਾ ਜਿਹੜੀ ਹੈ, ਉਹ ਇੱਕ ਜਿਹੜੀ ਹੈ ਜ਼ਰੂਰਤ ਬਣ ਗਈ ਹੈ। ਤੇ ਜਿਹੜੀ ਭਾਸ਼ਾਵਾਂ ਜਿਹੜੀਆਂ ਨੇ, ਆਪਣੇ ਆਪਣੇ ਜਿਹੜੀ ਹੈਗੀ ਆ ਖੇਤਰ ਦੀ ਭਾਸ਼ਾ ਜਿਹੜੀ, ਉਹਦੇ ਬਾਰੇ ਬੱਚਿਆਂ ਨੂੰ ਜਿਹੜੀ ਜਾਣਕਾਰੀ ਹੋਣੀ ਜ਼ਰੂਰੀ ਹੈ।
ਉਹਦੇ ਬਾਰੇ ਦੱਸੋ।
ਹਾਂਜੀ, ਹਾਂਜੀ, ਬਹੁਤ ਵਧੀਆ, ਬੜਾ ਸਫਲ ਰਿਹਾ। ਜਿਵੇਂ ਆਪਣਾ ਕਲਸੀ ਸਾਹਿਬ ਹੋਰਾਂ ਨੇ ਪਹਿਲਾਂ ਕਿਹਾ ਵੀ ਇਹਨਾਂ ਨੂੰ ਕਾਲਜਾਂ ਤੇ ਸਕੂਲਾਂ ਦੇ ਵਿੱਚ ਲਿਜਾਣਾ ਚਾਹੀਦਾ। ਆਉਣ ਵਾਲੀ ਪੀੜ੍ਹੀ ਆਪਣੇ ਸੱਭਿਆਚਾਰ ਨਾਲ, ਪਿਛੋਕੜ ਨਾਲ, ਇਤਿਹਾਸ ਨਾਲ, ਜਿਹੜਾ ਕਿ ਕੁਰਬਾਨੀਆਂ ਦਾ ਭਰਿਆ ਹੈ। ਇਹ ਪੰਜਾਬ ਨਾ ਹਿੰਦੂ ਨਾ ਮੁਸਲਮਾਨ, ਪੰਜਾਬ ਸਾਰਾ ਜਿਉਂਦਾ ਗੁਰਾਂ ਦੇ ਨਾਮ ਤੇ। ਹਾਂਜੀ, ਇਹ ਪੰਜਾਬ ਦੇ ਬੇਪਰਵਾਹ ਜਵਾਨ ਮੌਤ ਨੂੰ ਮਖੌਲਾ ਕਰਨ, ਟੈਂ ਨਾ ਮੰਨਣ ਕਿਸੇ ਦੀ, ਖਲੋ ਜਾਣ ਮੋਢੇ ਤੇ ਡਾਂਗ ਉਲਾਰ ਕੇ। ਇਹੋ ਜਿਨ੍ਹਾਂ ਪ੍ਰੋਫੈਸਰ ਪੂਰਨ ਸਿੰਘ ਨੇ, ਜਿਨ੍ਹਾਂ ਪੰਜਾਬੀਆਂ ਦੇ ਬਿਨਾਂ ਕਿਸੇ ਮਤਲਬ ਵੀ ਮਜ਼ਹਬੀ ਵਲਗਣਾਂ ਤੋਂ ਉੱਪਰ ਉੱਠ ਕੇ ਸਾਨੂੰ ਸੱਚੇ ਪੰਜਾਬੀਆਂ ਵਾਂਗ ਤੇ ਹਿੰਦੁਸਤਾਨ ਭਾਰਤ ਮਾਤਾ ਦੇ ਇੱਕ ਅੰਗ ਵਜੋਂ ਸਾਨੂੰ ਇੱਕ ਜੁੜੇ ਰਹਿਣਾ ਚਾਹੀਦਾ। ਤੇ ਜੇ ਅਸੀਂ ਆਪਣਾ ਇਤਿਹਾਸ, ਜਿਵੇਂ ਅੱਜ ਕਿਵੇਂ ਬੱਚੀਆਂ ਨੇ ਕਿੰਨੀਆਂ ਕਿਤਾਬਾਂ ਪੜ੍ਹ ਕੇ ਛੋਟੇ ਛੋਟੇ ਲੇਖ ਲਿਖੇ ਨੇ, ਇਹਦਾ ਮਤਲਬ ਉਹਨਾਂ ਜਿਹਨਾਂ ਪੜ੍ਹਿਆ, ਉਹਨਾਂ ਨੂੰ ਕੁਰਬਾਨੀਆਂ ਦਾ ਪਤਾ ਲੱਗਾ, ਕੌਣ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਸੀ, ਕੌਣ ਫਤਿਹ ਸਿੰਘ ਸੀ, ਕੌਣ ਉਹਨਾਂ ਦੀ ਮਾਤਾ ਸੀ। ਮੈਂ ਜਦੋਂ ਆ ਰਿਹਾ, ਬੱਚਿਆਂ ਦੇ ਲੈਕਚਰ ਚੱਲ ਰਹੇ ਸੀਗੇ। ਤੇ ਇਹ ਬਹੁਤ ਹੀ ਖਾਸ ਕਰਕੇ ਇੱਥੇ ਮੈਂ ਪਹਿਲਾਂ ਵੀ ਕਾਲਜ ਵਿੱਚ ਮੈਨੂੰ ਇਹਨਾਂ ਨੇ ਚੀਫ ਗੈਸਟ ਵਜੋਂ ਸੱਦਿਆ ਸੀ 2019 ਵਿੱਚ ਗੁਰੂ ਨਾਨਕ ਸਾਹਿਬ ਦੇ 550 ਸਾਲਾਂ 'ਚ। ਤੇ ਉਦੋਂ ਗੁਰੂ ਨਾਨਕ ਸਾਹਿਬ ਦੀਆਂ ਗੱਲਾਂ ਹੋਈਆਂ, ਅੱਜ ਸਾਹਿਬਜ਼ਾਦਿਆਂ ਦੀਆਂ ਸ਼ਹੀਦੀ ਦੀਆਂ, ਗੁਰੂ ਸਾਹਿਬ ਦਸਵੇਂ ਪਾਤਸ਼ਾਹ ਦੀਆਂ ਗੱਲਾਂ ਹੋਈਆਂ। ਇਹ ਕਿੰਨੇ ਜਿੰਨੇ ਸਰੋਤੇ ਸੀ, ਬੱਚੇ ਬੱਚੀਆਂ, ਉਹ ਇਸ ਇਤਿਹਾਸ ਨੂੰ ਆਪਣੀਆਂ ਯਾਦਾਂ ਵਿੱਚ ਲੈ ਕੇ ਗਏ ਨੇ। ਤੇ ਬਹੁਤ ਜੀ ਪ੍ਰਸ਼ੰਸਾ ਕੀਤੀ ਜਾਵੇ, ਖਾਸ ਕਰ ਪ੍ਰਿੰਸੀਪਲ ਸਾਹਿਬਾ, ਜਿਨ੍ਹਾਂ ਦੀ ਅਗਵਾਈ ਹੇਠਾਂ ਸਭ ਕੁਝ ਹੁੰਦਾ ਆ, ਉਹਨਾਂ ਦਾ ਵੀ ਆਪਾਂ ਨੂੰ ਧੰਨਵਾਦ ਕਰਨਾ ਚਾਹੀਦਾ, ਪ੍ਰਸ਼ੰਸਾ ਕਰਨੀ ਚਾਹੀਦੀ।